ਅਸੀਂ ਵਿਧਾਨ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਟ੍ਰੈਫਿਕ ਪੁਲਿਸ ਦੀਆਂ ਵੱਖ-ਵੱਖ ਪੁਆਇੰਟਾਂ ਤੇ ਡਿਊਟੀਆਂ ਲਗਾਈਆਂ ਗਈਆਂ। ਤੇ ਸਾਰੇ ਕਰਮਚਾਰੀ ਆਪਣੀਆਂ ਡਿਊਟੀਆਂ ਤੇ ਜਿੰਨੇ ਵੀ ਵਹੀਕਲ ਆ, ਉਹਨਾਂ ਨੂੰ ਚੈੱਕ ਕਰ ਰਹੇ ਆ। ਤੇ ਸ਼ਰਾਰਤੀ ਅਨਸਰ ਆ, ਸਮਗਲਰ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤੇ ਜਿਹੜੇ ਕੋਈ ਕਾਲੀਆਂ ਫਿਲਮਾਂ ਜਾਂ ਬੁਲਟ ਵਾਲੇ ਪਟਾਕੇ ਪਟੂਕੇ ਮਾਰਦੇ, ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ। ਹੁਣ ਜਿਵੇਂ ਅੱਜ ਬਰਸਾਤ ਹੋ ਰਹੀ ਹੈ, ਇਸ ਸਮੇਂ ਸਾਡੇ ਕਰਮਚਾਰੀ ਜਿਹੜੇ ਆ ਮੀਂਹ ਦੇ ਵਿੱਚ ਵੀ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੇ ਆ, ਤਾਂ ਜੋ ਟ੍ਰੈਫਿਕ ਵਿੱਚ ਕੋਈ ਵਿਘਨ ਨਾ ਪਵੇ, ਟ੍ਰੈਫਿਕ ਨਿਰਵਿਘਨ ਚੱਲੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਆਪਣੇ ਵਹੀਕਲਾਂ ਦੇ ਜਿਹੜੇ ਆ ਕਾਗਜ਼ਾਤ ਪੂਰੇ ਰੱਖਣ, ਕਿਸੇ ਤਰ੍ਹਾਂ ਦੀ ਕੋਈ ਕਾਲੀ ਫਿਲਮ ਜਾਂ ਲੋੜ ਤੋਂ ਵੱਧ ਲਾਈਟਾਂ ਨਾ ਲਾਉਣ। ਜੇ ਲੋੜ ਤੋਂ ਵੱਧ ਲਾਈਟਾਂ ਲਾਉਣ, ਅਸੀਂ ਉਹਨਾਂ ਦੇ ਚਲਾਨ ਕੱਟ ਰਹੇ ਸਪੈਸ਼ਲ ਨਾਕਾਬੰਦੀ ਕਰਕੇ। ਅਸੀਂ ਵਿਧਾਨ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਟ੍ਰੈਫਿਕ ਪੁਲਿਸ ਦੀਆਂ ਵੱਖ-ਵੱਖ ਪੁਆਇੰਟਾਂ ਤੇ ਡਿਊਟੀਆਂ ਲਗਾਈਆਂ ਗਈਆਂ। ਤੇ ਸਾਰੇ ਕਰਮਚਾਰੀ ਆਪਣੀਆਂ ਡਿਊਟੀਆਂ ਤੇ ਜਿੰਨੇ ਵੀ ਵਹੀਕਲ ਆ, ਉਹਨਾਂ ਨੂੰ ਚੈੱਕ ਕਰ ਰਹੇ ਆ। ਤੇ ਸ਼ਰਾਰਤੀ ਅਨਸਰ ਆ, ਸਮਗਲਰ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤੇ ਜਿਹੜੇ ਕੋਈ ਕਾਲੀਆਂ ਫਿਲਮਾਂ ਜਾਂ ਬੁਲਟ ਵਾਲੇ ਪਟਾਕੇ ਪਟੂਕੇ ਮਾਰਦੇ, ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ। ਹੁਣ ਜਿਵੇਂ ਅੱਜ ਬਰਸਾਤ ਹੋ ਰਹੀ ਹੈ, ਇਸ ਸਮੇਂ ਸਾਡੇ ਕਰਮਚਾਰੀ ਜਿਹੜੇ ਆ ਮੀਂਹ ਦੇ ਵਿੱਚ ਵੀ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੇ ਆ, ਤਾਂ ਜੋ ਟ੍ਰੈਫਿਕ ਵਿੱਚ ਕੋਈ ਵਿਘਨ ਨਾ ਪਵੇ, ਟ੍ਰੈਫਿਕ ਨਿਰਵਿਘਨ ਚੱਲੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਆਪਣੇ ਵਹੀਕਲਾਂ ਦੇ ਜਿਹੜੇ ਆ ਕਾਗਜ਼ਾਤ ਪੂਰੇ ਰੱਖਣ, ਕਿਸੇ ਤਰ੍ਹਾਂ ਦੀ ਕੋਈ ਕਾਲੀ ਫਿਲਮ ਜਾਂ ਲੋੜ ਤੋਂ ਵੱਧ ਲਾਈਟਾਂ ਨਾ ਲਾਉਣ। ਜੇ ਲੋੜ ਤੋਂ ਵੱਧ ਲਾਈਟਾਂ ਲਾਉਣ, ਅਸੀਂ ਉਹਨਾਂ ਦੇ ਚਲਾਨ ਕੱਟ ਰਹੇ ਸਪੈਸ਼ਲ ਨਾਕਾਬੰਦੀ ਕਰਕੇ। ਅਸੀਂ ਵਿਧਾਨ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਟ੍ਰੈਫਿਕ ਪੁਲਿਸ ਦੀਆਂ ਵੱਖ-ਵੱਖ ਪੁਆਇੰਟਾਂ ਤੇ ਡਿਊਟੀਆਂ ਲਗਾਈਆਂ ਗਈਆਂ। ਤੇ ਸਾਰੇ ਕਰਮਚਾਰੀ ਆਪਣੀਆਂ ਡਿਊਟੀਆਂ ਤੇ ਜਿੰਨੇ ਵੀ ਵਹੀਕਲ ਆ, ਉਹਨਾਂ ਨੂੰ ਚੈੱਕ ਕਰ ਰਹੇ ਆ। ਤੇ ਸ਼ਰਾਰਤੀ ਅਨਸਰ ਆ, ਸਮਗਲਰ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤੇ ਜਿਹੜੇ ਕੋਈ ਕਾਲੀਆਂ ਫਿਲਮਾਂ ਜਾਂ ਬੁਲਟ ਵਾਲੇ ਪਟਾਕੇ ਪਟੂਕੇ ਮਾਰਦੇ, ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ। ਹੁਣ ਜਿਵੇਂ ਅੱਜ ਬਰਸਾਤ ਹੋ ਰਹੀ ਹੈ, ਇਸ ਸਮੇਂ ਸਾਡੇ ਕਰਮਚਾਰੀ ਜਿਹੜੇ ਆ ਮੀਂਹ ਦੇ ਵਿੱਚ ਵੀ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੇ ਆ, ਤਾਂ ਜੋ ਟ੍ਰੈਫਿਕ ਵਿੱਚ ਕੋਈ ਵਿਘਨ ਨਾ ਪਵੇ, ਟ੍ਰੈਫਿਕ ਨਿਰਵਿਘਨ ਚੱਲੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਆਪਣੇ ਵਹੀਕਲਾਂ ਦੇ ਜਿਹੜੇ ਆ ਕਾਗਜ਼ਾਤ ਪੂਰੇ ਰੱਖਣ, ਕਿਸੇ ਤਰ੍ਹਾਂ ਦੀ ਕੋਈ ਕਾਲੀ ਫਿਲਮ ਜਾਂ ਲੋੜ ਤੋਂ ਵੱਧ ਲਾਈਟਾਂ ਨਾ ਲਾਉਣ। ਜੇ ਲੋੜ ਤੋਂ ਵੱਧ ਲਾਈਟਾਂ ਲਾਉਣ, ਅਸੀਂ ਉਹਨਾਂ ਦੇ ਚਲਾਨ ਕੱਟ ਰਹੇ ਸਪੈਸ਼ਲ ਨਾਕਾਬੰਦੀ ਕਰਕੇ। ਅਸੀਂ ਵਿਧਾਨ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਟ੍ਰੈਫਿਕ ਪੁਲਿਸ ਦੀਆਂ ਵੱਖ-ਵੱਖ ਪੁਆਇੰਟਾਂ ਤੇ ਡਿਊਟੀਆਂ ਲਗਾਈਆਂ ਗਈਆਂ। ਤੇ ਸਾਰੇ ਕਰਮਚਾਰੀ ਆਪਣੀਆਂ ਡਿਊਟੀਆਂ ਤੇ ਜਿੰਨੇ ਵੀ ਵਹੀਕਲ ਆ, ਉਹਨਾਂ ਨੂੰ ਚੈੱਕ ਕਰ ਰਹੇ ਆ। ਕੋਈ ਸ਼ਰਾਰਤੀ ਅਨਸਰ ਆ, ਸਮਗਲਰ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤੇ ਜਿਹੜੇ ਕੋਈ ਕਾਲੀਆਂ ਫਿਲਮਾਂ ਜਾਂ ਬੁਲਟ ਵਾਲੇ ਪਟਾਕੇ ਪਟੂਕੇ ਮਾਰਦੇ, ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ। ਹੁਣ ਜਿਵੇਂ ਅੱਜ ਬਰਸਾਤ ਹੋ ਰਹੀ ਹੈ, ਇਸ ਸਮੇਂ ਸਾਡੇ ਕਰਮਚਾਰੀ ਜਿਹੜੇ ਆ ਮੀਂਹ ਦੇ ਵਿੱਚ ਵੀ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੇ ਆ, ਤਾਂ ਜੋ ਟ੍ਰੈਫਿਕ ਵਿੱਚ ਕੋਈ ਵਿਘਨ ਨਾ ਪਵੇ, ਟ੍ਰੈਫਿਕ ਨਿਰਵਿਘਨ ਚੱਲੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਆਪਣੇ ਵਹੀਕਲਾਂ ਦੇ ਜਿਹੜੇ ਆ ਕਾਗਜ਼ਾਤ ਪੂਰੇ ਰੱਖਣ, ਕਿਸੇ ਤਰ੍ਹਾਂ ਦੀ ਕੋਈ ਕਾਲੀ ਫਿਲਮ ਜਾਂ ਲੋੜ ਤੋਂ ਵੱਧ ਲਾਈਟਾਂ ਨਾ ਲਾਉਣ। ਜੇ ਲੋੜ ਤੋਂ ਵੱਧ ਲਾਈਟਾਂ ਲਾਉਣ, ਅਸੀਂ ਉਹਨਾਂ ਦੇ ਚਲਾਨ ਕੱਟ ਰਹੇ ਸਪੈਸ਼ਲ ਨਾਕਾਬੰਦੀ ਕਰਕੇ।